ਚੂੜੇ ਵਾਲੀ ਮਹਿਲਾ ਨੇ ਉਸ ਵੇਲੇ ਹੰਗਾਮਾ ਕੀਤਾ ਜਦੋਂ ਇਸ ਨੂੰ ਲੋਕਾਂ ਨੇ ਕਾਬੂ ਕਰ ਲਿਆ। ਮਾਮਲਾ jalandhar ਤੋਂ ਸਾਹਮਣੇ ਆਇਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਚੂੜੇ ਵਾਲੀ ਮਹਿਲਾ ਇੱਥੇ ਵਿਅਕਤੀਆਂ ਦੇ ਨਾਲ ਤਕਰਾਰਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਸੋਚਦੇ ਹੋਵੋਗੇ ਕਿ ਆਖਰ ਬੰਦਿਆਂ ਨੇ ਇਸ ਮਹਿਲਾ ਨੂੰ ਕਿਉਂ ਰੋਕਿਆ, ਕਿਉਂਕਿ ਇਸ ਦੇ ਬੁੱਲ੍ਹਾਂ ਨੂੰ ਦੇਖ ਕੇ ਬੰਦਿਆਂ ਨੂੰ ਕੁਝ ਸ਼ੱਕ ਹੋ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਰੋਕਿਆ ਤਾਂ ਮਹਿਲਾ ਨੇ ਖੂਬ ਹੰਗਾਮਾ ਕੀਤਾ। ਆਖਿਰ ਕੀ ਸੀ ਪੂਰਾ ਮਾਮਲਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਹੰਗਾਮੇ ਦੀ ਵੀਡੀਓ ਤੇ ਮਾਰਦੇ ਹਾਂ।
ਤੁਹਾਡੇ ਘਰ ਆਉਂਦੀਆਂ ਨਹੀਂ ਕੁੜੀਆਂ? ਨਹੀਂ ਆਉਂਦੀਆਂ, ਨਹੀਂ ਆਉਂਦੀਆਂ ਕੁੜੀਆਂ।
ਮੈਨੂੰ ਨਹੀਂ ਪਤਾ ਕਿਹੜੀ ਆ।
ਕਿਹੜੀ ਕੁੜੀ ਆਉਂਦੀ ਹੈ? ਆਪਣੇ ਆਪਣੇ ਮੁੰਡਿਆਂ ਨੂੰ ਪੁੱਛੋ।
ਪਾਪਾ ਦੇ ਸਾਹਮਣੇ ਕਿੱਥੇ ਆ?
ਕਦੇ ਘਰ ਆਉਂਦੀ, ਤੁਹਾਡੇ ਮੁੰਡੇ ਨੂੰ ਪੁੱਛੋ। ਓਏ ਅੰਕਲ ਜੀ, ਸਮਾਨ ਚਾਹੀਦਾ ਤੇਰਾ ਮੁੰਡਾ ਸਮਾਨ। ਹਾਂਜੀ।
ਨਹੀਂ, ਇੱਕ ਮਿੰਟ, ਝੂਠ ਬੋਲਦੀ ਆ।
ਸਾਹਮਣੇ ਗੱਲ ਕਰਦੀ।
ਇੰਨੇ ਸੌ ਜਣਾ ਖੜਾ ਹੈ, ਹੋਰ ਨਹੀਂ ਕਿਸੇ ਦਾ ਨਾਂ ਲੈ ਲਿਆ।
ਯਾਰ ਯਾਰ, ਜੇ ਸਾਨੂੰ ਬੁਲਾਇਆ ਤਾਂ ਗੱਲ ਸੁਣ ਲਓ ਫਿਰ, ਜਾਂ ਆਪਣੇ ਆਰਾਮ ਨਾਲ ਲੜਾਈ ਕਰੋ। ਸ਼ਾਂਤੀ ਰੱਖੋ ਇੱਕ ਮਿੰਟ। ਸਾਨੂੰ ਨਾ ਮਹਿਲਾ ਕਾਂਸਟੇਬਲ ਆਉਂਦੀ ਹੈ, ਲੇਡੀਜ਼ ਲੈ ਕੇ ਜਾਊਗੀ, ਦੋ ਮਿੰਟ ਦਾ ਇੰਤਜ਼ਾਰ ਕਰੋ।
ਸਰ, ਰਿਕਵੈਸਟ ਹੀ ਆ, ਇਹ ਇਕੱਲੀ ਲੇਡੀਜ਼ ਨਾ ਜਾਵੇ, ਜਿਹੜਾ ਨਾਂ ਲੈਂਦੀ ਉਹ ਵੀ ਜਾ ਜਾਵੇ ਜਾਂ ਦੋਨਾਂ ਨੂੰ ਛੱਡ ਦਿੱਤਾ ਜਾਵੇ।
ਦੂਜਾ ਕਿਹੜਾ ਹੈ?
ਜਿਹਦਾ ਨਾਂ ਲੈਂਦੀ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕਿਹਦੇ ਕੋਲ ਆਈ ਆ।
ਹਾਂਜੀ।
ਸਾਹ ਲੈ ਲੈ।
ਹਾਂਜੀ ਹਾਂਜੀ, ਸਾਹ ਹੀ।
ਸਾਨੂੰ ਦੱਸੋ ਕਿੱਥੇ ਹੈ ਬੰਦਾ।
ਘਰ
ਪਿੱਛੇ ਘਰ ਹੈ ਨਾਲ। ਲੇਡੀ ਨੂੰ ਆ ਲੈਣ ਦਿਓ।
ਨਹੀਂ
ਨਹੀਂ ਨਹੀਂ, ਮਾਰਨਾ ਨਹੀਂ ਹੈਗਾ, ਮਾਰਨਾ ਨਹੀਂ ਹੈਗਾ। ਵੀਡੀਓ ਬਣਦੀਆਂ ਪਈਆਂ, ਵੀਡੀਓ ਸਾਰੇ ਪਾਸੇ ਬਣਦੀਆਂ ਪਈਆਂ।
ਮਾਮਲਾ jalandhar ਤੋਂ ਸਾਹਮਣੇ ਆਇਆ, ਜਿੱਥੇ ਲੋਕਾਂ ਨੂੰ ਇਸ ਮਹਿਲਾ ਦੇ ਦੰਦਾਂ ਨੂੰ ਤੇ ਬੁੱਲ੍ਹਾਂ ਨੂੰ ਦੇਖ ਕੇ ਸ਼ੱਕ ਹੋਇਆ ਕਿ ਇਹ ਨਸ਼ੇੜੀ ਆ, ਜਿਸ ਤੋਂ ਬਾਅਦ ਇਸ ਨੂੰ ਰੋਕਿਆ ਤੇ ਉਸ ਤੋਂ ਬਾਅਦ ਇਹ ਹੰਗਾਮਾ ਹੁੰਦਾ ਹੈ ਅਤੇ ਪੂਰੀ ਘਟਨਾ ਦੀ ਜਾਣਕਾਰੀ ਉੱਥੇ ਲੋਕਾਂ ਨੇ ਦਿੱਤੀ ਹੈ। ਆਓ ਦੱਸਦੇ ਹਾਂ ਕਿ ਲੋਕਾਂ ਦਾ ਕੀ ਕਹਿਣਾ ਹੈ ਕਿ ਕਿਵੇਂ ਨਸ਼ੇ ਨੂੰ ਲੈ ਕੇ ਉਹ ਲਗਾਤਾਰ ਅਜਿਹੇ ਮਾਮਲੇ ਦੇਖ ਰਹੇ ਨੇ।
ਅੱਜ ਸਾਡੇ ਮਹੱਲੇ ਵਿੱਚ ਅਸੀਂ ਇੱਕ ਮਤਲਬ ਕਿ ਮੈਡਮ ਨੂੰ ਸੱਦਿਆ ਸੀਗਾ, ਉਹਨਾਂ ਨਸ਼ਿਆਂ ਨਸ਼ਿਆਂ ਬਾਰੇ ਅਸੀਂ ਮੀਟਿੰਗ ਰੱਖੀ ਸੀਗੀ।
ਜੀ।
ਉਹਦੇ ਵਿੱਚ ਉਹਨਾਂ ਨੇ ਸਾਨੂੰ, ਰਾਜਵਿੰਦਰ ਮੈਡਮ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਹੱਲੇ ਦੇ, ਅਸੀਂ ਮੈਂ ਤੁਹਾਡੇ ਨਾਲ ਖੜੀ, ਤੁਸੀਂ ਆਪਣੇ ਮਹੱਲੇ ਦੀ ਹਿੰਮਤ ਜਤਾਓ।
ਹੂੰ।
ਜਿਹੜੇ ਕੋਈ ਅਸੀਂ ਉਹਨਾਂ ਅੱਗੇ ਅਰਦਾਸ ਕੀਤੀ ਸੀਗੀ ਕਿ ਸਾਡੇ ਮਹੱਲੇ 'ਚ ਨਸ਼ਾ ਬਹੁਤ ਵਿਕਦਾ, ਬੱਚੇ ਬਹੁਤ ਨਸ਼ਾ ਕਰ ਰਹੇ ਆ, ਗਾਂਹ ਦੇ ਪੀੜ੍ਹੀ ਦਾ ਕੀ ਬਣੂਗਾ? ਉਹਨਾਂ ਨੇ ਸਾਨੂੰ ਕਿਹਾ ਆ ਕਿ ਤੁਸੀਂ ਤੁਹਾਡੇ ਮੈਂ ਤੁਹਾਡੇ ਨਾਲ ਖੜੀ ਹਾਂ, ਤੁਸੀਂ ਆਪਣੀ ਹਿੰਮਤ ਕਰੋ ਤੇ ਸਾਡੇ ਤੱਕ ਪਹੁੰਚਾਓ।
ਅਤੇ ਇਹ ਕੁੜੀ ਕਿੰਨੀ ਦੇਰ ਦੀ ਸਾਡੇ ਮਹੱਲੇ ਆਉਂਦੀ ਹੁੰਦੀ ਸੀ ਨਸ਼ਾ ਲੈਣ, ਤੇ ਇਹਨੂੰ ਫੜ ਕੇ ਤੇ ਲੈ ਆਂਦਾ ਆ। ਸਾਡੀ ਇਹ ਗੁਜ਼ਾਰਿਸ਼ ਸੀਗੀ ਕਿ ਇਹ ਤਾਂ ਵਿਚਾਰੀ ਪੀਂਦੀ ਆ, ਇਹਨੂੰ ਛੱਡਿਆ ਜਾਵੇ, ਜਿਹੜਾ ਵੇਚਦੀ ਆ ਉਹਨਾਂ ਨੂੰ ਫੜੋ। ਇਸ ਕਰਕੇ ਅਸੀਂ ਇਹਨੂੰ ਛਡਾ।
ਕੌਣ ਵੇਚਦਾ ਮਹੱਲੇ ਵਿੱਚੋਂ, ਤੁਸੀਂ ਦੱਸਿਆ ਪੁਲਿਸ ਨੂੰ?
ਮਹੱਲੇ ਤੋਂ ਤਾਂ ਬਹੁਤ ਜਣੇ ਵੇਚ ਰਹੇ ਆ। ਉਹ ਤੇ- ਉਹ ਤੇ- ਉਹ ਤੇ ਪੁਲਿਸ ਦਾ ਕੰਮ ਆ।
ਬਿਲਕੁਲ।
ਇਨਕੁਆਇਰੀ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਥੋੜੋ ਕਰ ਸਕਦੇ। ਹੁਣ ਅੱਜ ਦੇ ਅੱਜ ਦੇ ਤੇ ਉਹਨਾਂ ਨੇ ਦੱਸ ਦਿੱਤਾ ਆ।
ਪੁਲਿਸ ਵੱਲੋਂ ਕਿਹਾ? ਤੁਸੀਂ ਥਾਣੇ ਦੇ ਵਿੱਚ ਆਏ ਹੋ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਤੇ ਇਹ ਕਿਹਾ ਆ, ਵਿਸ਼ਵਾਸ ਦਿਵਾਇਆ ਗਿਆ। ਉਹ ਕਹਿੰਦੇ ਕਿ ਅਸੀਂ ਆਵਾਂਗੇ। ਅਸੀਂ ਕਿਹਾ ਕਿ ਤੁਹਾਡੀਆਂ ਵਰਦੀਆਂ ਦੇਖ ਕੇ ਤੇ ਉਦਾਂ ਹੀ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੇ ਭੱਜ ਜਾਇਆ ਕਰਨਾ। ਸਾਨੂੰ ਤੁਸੀਂ ਸਿਵਲ ਵਰਦੀ 'ਚ ਭੇਜੋ ਸਾਡੇ ਮਹੱਲੇ 'ਚ, ਜਿਹੜਾ ਪਤਾ ਨਾ ਲੱਗੇ, ਫੇਰ ਪਤਾ ਲੱਗਣਾ ਆ ਕੌਣ ਵੇਚਦਾ ਕੌਣ ਖਾਂਦਾ।
ਉਸ ਤੋਂ ਬਾਅਦ ਅਸੀਂ ਆਪਣੀਆਂ ਭੈਣਾਂ ਨੂੰ ਕਿਹਾ ਵੀ ਅਸੀਂ ਮੀਟਿੰਗ ਰੱਖੀ ਹੈ, ਇਹਨਾਂ ਨੇ ਸਾਰੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਡੇ ਨਾਲ। ਉਸ ਤੋਂ ਬਾਅਦ ਅਸੀਂ ਸਮਾਨ ਸਮੂਨ ਚੁਕਾ ਕੇ ਪਾਰਕ 'ਚੋਂ ਹਲੇ ਖੜੇ ਸੀਗੇ ਤੇ ਜਦ ਤੱਕ ਇਹ ਕੁੜੀ ਚਾਰ ਪੰਜ ਦਿਨ ਹੋ ਗਏ ਪਾ- ਪਾਰਕ 'ਚ ਘੁੰਮਦੀ ਸੀ। ਕੱਲ ਵੀ ਇਹ ਰਾਤ ਕੋਈ ਪੁੱਠੇ ਸਿੱਧੇ ਕੰਮ ਕਰਕੇ ਗਈ ਪਾਰਕ ਦੇ ਵਿੱਚ, ਅਸੀਂ ਇਹਨੂੰ ਕੁਝ ਨਹੀਂ ਕਿਹਾ। ਅੱਜ ਕੁਦਰਤੀ ਆ ਗਈ ਕਾਬੂ। ਉਸ ਤੋਂ ਬਾਅਦ ਇਹਨੂੰ ਮੈਂ ਰੋਕਿਆ, ਮੈਂ ਰੋਕਿਆ ਉਹਨੂੰ ਤੇ ਮਹੱਲੇ 'ਚ ਮੈਂ ਗਲੀ 'ਚ ਲੈ ਆਇਆ ਇਹਨੂੰ। ਸਾਰੀ ਗਲੀ ਨੂੰ ਮੈਂ ਆਵਾਜ਼ ਦੇ ਕੇ ਸਾਰੀ ਗਲੀ ਨੂੰ ਇਕੱਠੇ ਕੀਤਾ, ਇਕੱਠੇ ਕਰਕੇ ਸਾਰੇ ਭੈਣ ਭਰਾ ਨੇ ਸਾਰਿਆਂ ਨੇ ਸਹਿਯੋਗ ਮੇਰੇ ਨਾਲ ਦਿੱਤਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਗਲੀ 'ਚ ਜਿਹੜੇ ਚਿੱਟਾ ਵੇਚਦੇ ਆ ਜਾਂ ਜੋ ਵੀ ਕਰਦੇ ਆ, ਅਸੀਂ ਉਹਨਾਂ ਸਾਰਿਆਂ ਨੂੰ ਹਦਾਇਤ ਦਿੰਦੇ ਆ ਵੀ ਜੇ ਕਰਦੇ ਆ ਤੇ ਹਟ ਜਾਓ, ਜੇ ਨਹੀਂ ਹਟ ਸਕਦੇ ਤੇ ਭੱਜ ਜਾਓ।
ਹੂੰ।
ਠੀਕ ਹੈ ਜੀ। ਮੈਡਮ ਨੇ ਇਹ ਸਾਨੂੰ ਜਾਣੀ ਆਸ਼ਵਾਸਨ ਦਿੱਤਾ, ਠੀਕ ਹੈ ਜੀ ਵੀ ਮੈਂ ਤੁਹਾਡੇ ਨਾਲ ਖੜੀ, ਜੇ ਕੋਈ ਤੁਹਾਨੂੰ ਧਮਕੀ ਦਿੰਦਾ ਤਾਂ ਵੀ ਮੈਨੂੰ ਆ ਕੇ ਦੱਸੋ, ਉਹਨੂੰ ਜਿੱਥੋਂ ਨਿਕਲਿਆ ਉੱਥੇ ਵਾੜ ਦੂੰਗੀ ਮੈਂ।
ਹੌਸਲਾ ਦਿੱਤਾ ਇੱਕ। ਜੀ। ਕਿੰਨੇ ਕਿੰਨੇ ਸਮੇਂ ਪਹਿਲੇ ਜਿਹੜਾ ਆ ਇਹ ਵੇਚਣਾ ਸ਼ੁਰੂ ਹੋਏ ਸੀਗੇ, ਅੱਜ ਕਿੰਨਾ ਸਮਾਂ ਹੋ ਗਿਆ ਤੇ ਪੁਲਿਸ ਨੇ ਇਹਨਾਂ ਨੂੰ ਕਿਉਂ ਨਹੀਂ
ਸਮਾਂ ਦਾ ਮਹਾਰਾਜ ਪੂਰੀ ਸਰਕਾਰ ਨੂੰ ਪਤਾ ਕਦੋਂ ਦਾ ਚਿੱਟਾ ਚੱਲ ਰਿਹਾ।
ਨਹੀਂ, ਇਹਨਾਂ ਨੂੰ ਜਿਹੜੇ ਵੇਚਦੇ, ਜਿਹੜੇ ਮਹੱਲੇ ਦੇ ਲੋਕ ਵੇਚਦੇ ਆ।
ਅੱਜ ਨਵਾਂ ਤਾਂ ਚਿੱਟਾ ਚੱਲਿਆ ਨਹੀਂ। ਠੀਕ ਹੈ ਜੀ, ਪੂਰੀ ਸਰਕਾਰ ਨੂੰ ਪਤਾ, ਪੁਲਿਸ ਨੂੰ ਪਤਾ।
ਤੁਹਾਡੇ ਮਹੱਲੇ ਦੇ ਜਿਹੜੇ ਯੁਵਕ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਕਿੰਨੇ ਸਮੇਂ ਤੋਂ ਵੇਚਦੇ ਪਏ, ਅੱਗੇ ਤੁਸੀਂ ਕਿਉਂ ਨਹੀਂ ਕੰਪਲੇਂਟਾਂ ਕਰਾਈਆਂ?
ਮਹਾਰਾਜ ਸਾਨੂੰ ਪਾਵਰ ਹੀ ਅੱਜ ਮਿਲੀ।
ਉੱਥੇ ਹੀ ਮੌਕੇ ਦੇ ਉੱਤੇ ਪੁਲਿਸ ਨੂੰ ਵੀ ਸੱਦਿਆ ਗਿਆ। ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਮਹਿਲਾ ਨੂੰ ਥਾਣੇ ਲੈ ਗਈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਆਪਣੇ ਇੱਥੇ ਤਾਰਾ ਚੰਦ ਕਲੋਨੀ ਪੈਂਦੀ ਹੈ ਗੜੇ ਦੇ ਵਿੱਚ, ਉੱਥੇ ਮਹੱਲੇ ਵਾਲਿਆਂ ਨੂੰ ਕੋਈ ਸ਼ੱਕ ਹੋਇਆ ਵੀ ਜਿਸ ਤਰ੍ਹਾਂ ਇਹ ਕੋਈ ਨਸ਼ਾ ਵੇਚਦੀ ਹੈ ਜਾਂ ਕਰਦੀ ਹੈ ਵਗੈਰਾ ਤੇ ਕੰਟਰੋਲ ਰੂਮ ਵਗੈਰਾ ਤੇ ਮੈਸੇਜ ਕੀਤਾ, ਤੇ ਸਾਨੂੰ ਕਾਲ ਆਈ ਤਾਂ ਅਸੀਂ ਉੱਥੇ ਮੌਕੇ ਤੇ ਚਲੇ ਗਏ ਹਾਂ ਉੱਥੇ ਜਾ ਕੇ ਤਾਂ ਜ਼ਿਆਦਾ ਰਸ਼ ਪਿਆ ਹੋਇਆ ਸੀ।
ਜੀ, ਜੀ।
ਫਿਰ ਥਾਣੇ ਲੇਡੀ ਸਾਡੀ ਆਪਣੀ ਹੈਗੀ ਕਾਂਸਟੇਬਲ, ਉਹਦੀ ਹਾਜ਼ਰੀ 'ਚ ਲਿਆ ਕੇ ਫਿਜ਼ੀਕਲ ਤੌਰ ਤੇ ਚੈੱਕ ਕੀਤਾ ਇਹਦੇ ਕੋਲ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ ਤੇ ਮਹੱਲੇ ਨਿਵਾਸੀਆਂ ਦੇ ਸਾਹਮਣੇ ਸਾਰੀ ਗੱਲ ਹੋਈ, ਉਹ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਕਿਉਂਕਿ ਇਹਦੇ ਕੋਲ ਕੋਈ ਚੀਜ਼ ਮਿਲੀ ਨਹੀਂ।
ਜੀ। ਜੀ, ਸਰ, ਪਤਾ ਲੱਗਿਆ ਸੀ ਮਹੱਲੇ ਦੇ ਵਿੱਚ ਕੀ ਕਰਨ ਆਈ ਸੀ, ਕਿਹਦੇ ਕੋਲੋਂ ਨਸ਼ਾ ਲੈਣ ਲਈ ਆਈ ਸੀ?
ਕੁਝ ਨਾਂ ਦੱਸਿਆ ਕੁਝ ਜਿਹੜੇ ਮੈਂ ਸਵੇਰੇ ਸੀਨੀਅਰ ਅਫਸਰਾਂ ਆਪਣੇ ਨਾਲ ਸਾਂਝੇ ਕਰਾਂਗਾ ਜੇ ਉਹਨਾਂ ਜਿਹੜੇ ਕੋਈ ਕਰਦੇ ਹੋਏ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਅਰੈਸਟ ਕਰਾਂਗੇ।
ਜੀ। ਜੀ, ਹੁਣ ਤੱਕ ਕਿਸੇ ਨੂੰ ਤੁਸੀਂ ਲਿਆਂਦਾ ਆਪਣੀ ਹਿਰਾਸਤ?
ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਜਿਹੜੇ ਦੱਸੇ ਉੱਥੇ ਛਾਪੇਮਾਰੀ ਕੀਤੀ ਹੈ ਸਾਡੇ ਆਪਣੇ ਪਾਰਟੀ ਨਾਲ ਮੈਂ ਉਹ ਜਿਹੜੇ ਭੱਜੇ ਜਿਹੜੇ ਨਾਂ ਦੱਸੇ, ਬਾਕੀ ਸਵੇਰੇ ਹੋਊਗਾ ਜੋ ਵੀ ਹੈ ਆਪਣੇ ਐਸਐਚਓ ਸਾਹਿਬ ਧਿਆਨ ਚ ਸੀਨੀਅਰ ਅਫਸਰਾਂ ਲਿਆਵਾਂਗੇ।
ਜੀ। ਠੀਕ ਹੈ ਜੀ। ਕੀ ਨਾਮ ਹੈ ਸਰ?
ਕਿਹਦਾ ਜੀ?
ਤੁਹਾਡਾ।
ਮੀਨਾ ਐਸ ਬਲਵਿੰਦਰ ਪਾਲ।
ਥਾਣਾ ਜੀ?
ਡਿਵੀਜ਼ਨ ਨੰਬਰ ਸੱਤ, ਕਮਿਸ਼ਨਰੇਟ jalandhar.
ਠੀਕ, ਸ਼ੁਕਰੀਆ।
ਤਾਂ ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਲਗਾਤਾਰ ਮੁਹਿੰਮ ਛੇੜੀ ਹੋਈ ਹੈ, ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਮਹਿਲਾ ਨੂੰ ਵੀ ਜਿਹੜਾ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਜਿਹੜਾ ਕਿ ਕਾਬੂ ਕੀਤਾ ਤੇ ਅੱਗੇ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਰ ਨਸ਼ਾ ਕਿੱਥੋਂ ਖਰੀਦਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।